ਬਿਆਸ ਮੈਨੇਜਮੈਂਟ ਜਿਹੜਾ ਰੋਡ ਆਪਣਾ ਹਿਮਾਚਲ ਦੇ ਵਿੱਚ ਕਿਉਂਕਿ ਇਹ ਪ੍ਰੋਟੋਕਾਲ ਹੈ ਇੱਕ ਕਿ ਉਸ ਪ੍ਰੋਟੋਕਾਲ ਨੂੰ ਲੱਗਦਾ ਕਿ ਤਰ੍ਹਾਂ ਕਿਤੇ ਫਾਲੋ ਜਿਹੜਾ ਹੈ ਉਹ ਨਹੀਂ ਕੀਤਾ ਗਿਆ ਜਿੰਨਾ ਪਾਣੀ ਇਹਨਾਂ ਨੂੰ ਰਿਲੀਜ਼ ਕਰਨਾ ਚਾਹੀਦਾ ਸੀ ਬਾਰਿਸ਼ਾ ਤੋਂ ਪਹਿਲਾਂ ਕਿਉਂਕਿ ਪੁਰਾਣੇ ਸਮੇਂ ਦੇ ਵਿੱਚ ਹੁੰਦਾ ਸੀ ਕਿ ਕੋਈ ਪਤਾ ਨਹੀਂ ਸੱਚ ਲੱਗਦਾ ਕਿ ਬਾਰਿਸ਼ ਕਿੰਨੀ ਹੋਣੀ ਹੈ ਕਦੋਂ ਹੋਣੀ ਹੈ ਲੇਕਿਨ ਹੁਣ ਟੈਕਨੋਲੋਜੀ ਦਾ ਜੋਗ ਹੈ ਮੌਸਮ ਵਿਭਾਗ ਹੈ ਉਹਨੂੰ ਪਹਿਲਾਂ ਪਤਾ ਲੱਗ ਜਾਂਦਾ ਹੈ ਕਿ ਇਹ ਸਾਲ ਮੌਨਸੂਨ ਜਿਹੜੀ ਹੈ ਕਿਸ ਤਰ੍ਹਾਂ ਦੀ ਰਹਿਣ ਵਾਲੀ ਹੈ ਕਿ ਕਿਸ ਕਿਸ ਤਰ੍ਹਾਂ ਦੇ ਹਾਲਾਤ ਬਣਨਗੇ ਤਾਂ ਇਹਨਾਂ ਨੂੰ ਅਗਾਊਂ ਪ੍ਰਬੰਧ ਕਰਨੇ ਚਾਹੀਦੇ ਸੀ ਕਿ ਅ ਡੈਮਾਦੂਤੋਂ ਪਾਣੀ ਜਿਹੜਾ ਕਾਫੀ ਰਿਲੀਜ਼ ਕਰਨਾ ਚਾਹੀਦਾ ਸੀ ਇਹਨਾਂ ਨੂੰ ਪਤਾ ਸੀ ਬਾਰਿਸ਼ ਹੋਏਗੀ ਤੇ ਪਾਣੀ ਫੋਰ ਆਏਗਾ ਤੇ ਇਹਨਾਂ ਨੂੰ ਕਾਫੀ ਪਾਣੀ ਰਿਲੀਜ਼ ਕਰਨਾ ਚਾਹੀਦਾ ਸੀ ਤੇ ਦੂਜਾ ਪੰਜਾਬ ਸਰਕਾਰ ਜਿਹੜਾ ਜਿਹੜੀਆਂ ਸਾਡੀਆਂ ਗਰਾਊਂਡ ਸਟੇਟਾਂ ਨੇ ਜਿਹਦੇ ਵਿੱਚ ਅਸੀਂ ਪੰਜਾਬ ਪੰਜਾਬ ਸਟੇਟ ਹੈ ਤੇ ਇਹਨਾਂ ਨੂੰ ਵੀ ਜਿਹੜਾ ਹੈ ਮੌਸਮ ਵਿਭਾਗ ਵੱਲੋਂ ਜਾਣਕਾਰੀ ਮਿਲੀ ਹੋਣੀ ਹੈ ਕਿ ਇਸ ਵਾਰ بارش ਜਾਂ ਪਹਾੜਾਂ ਦੇ ਵਿੱਚ ਜਾਂ ਸਟੇਟ ਦੇ ਵਿੱਚ بارش ਜਿਹੜੀ ਆ ਉਹ ਵੱਧ ਆ ਰਹੀ ਹੈ ਤੇ ਇਹਨਾਂ ਨੂੰ ਰੇਲਾਂ ਦੀ ਸਾਫ ਸਫਾਈ ਵੱਲ ਧਿਆਨ ਨਹੀਂ ਦੇਣਾ ਚਾਹੀਦਾ ਸੀ ਉਹ ਦਿੱਤਾ ਨਹੀਂ ਗਿਆ ਇਹ ਹੋਰ ਜਿਹੜੇ ਪੁਖਤਾ ਪ੍ਰਬੰਧ ਜਿਹੜੇ ਆ ਉਹ ਨਹੀਂ ਕੀਤੇਗੇ ਜਿਹਦਾ ਨਤੀਜਾ ਜਿਹੜਾ ਹੈ ਉਹ ਐਡਾ ਵੱਡਾ ਨੁਕਸਾਨ ਜਿਹੜਾ ਉਹ ਹੋਇਆ ਉਹ ਸਾਨੂੰ ਮਿਲਿਆ ਜੀ ਕੱਲ ਪ੍ਰਧਾਨ ਮੰਤਰੀ ਇਹਦੇ ਲਾਂ ਕਰਕੇ ਗਏ ਨੇ ਇਸ ਤਰ੍ਹਾਂ ਕੋਈ ਸੰਤੁਸ਼ਟੋ ਵੀ ਜਿਹੜਾ ਹੈ ਬਿਲਕੁਲ ਵੀ ਨਹੀਂ ਸਾਡੇ 4 ਲੱਖ ਏਕੜ ਜ਼ਮੀਨ ਪੰਜਾਬ ਦੀ ਜਿਹੜੀ ਹੈ ਉਹ ਖਰਾਬ ਹੋਈ ਹੈ ਤੇ ਹਿਮਾਚਲ ਅਸੀਂ ਸਾਡੇ ਪੈਰਲਲ ਹੈ ਹਿਮਾਚਲ ਹੈ ਹਿਮਾਚਲ ਨੂੰ 1500 ਕਰੋੜ ਦਿੱਤਾ ਠੀਕ ਹੈ ਨੁਕਸਾਨ ਉੱਥੇ ਵੀ ਹੋਇਆ ਪੰਜਾਬ ਜਿਹੜਾ ਹੈ ਉਹ ਵੱਡਾ ਕੰਟਰੀਬਿਊਟ ਕਰਦਾ ਹੈ ਕੰਟਰੀ ਦੇ ਜੀਡੀਪੀ ਜਿਹੜੀ ਐਗਰੀਕਲਚਰ ਜਿਹੜੀ ਸਾਡੀ ਜੀਡੀਪੀ ਉਹਦੇ ਵਿੱਚ ਕਹਿ ਦਈਏ ਕਿ 4.88 ਲੱਖ ਕਰੋੜ ਰੁਪਈਆ ਜਿਹੜਾ ਹੈ ਪੂਰੇ ਹਿੰਦੁਸਤਾਨ ਤੋਂ ਖੇਤੀ ਚ ਆਉਂਦਾ ਹੈ ਤੇ 68320 ਕਰੋੜ ਇਕੱਲਾ ਪੰਜਾਬ ਦਿੰਦਾ ਹੈ ਕਿੰਨਾ 14% ਬਣਦਾ ਹੈਗਾ ਤੇ ਇੱਥੇ ਜੇ ਝਾੜ ਵੱਧ ਹੁੰਦਾ ਹੈ ਕਿੱਲੇ ਮਗਰ ਜੇ ਅਸੀਂ ਮਾਣਾ ਦੇ ਕਰੀਬ 90 ਮਣ ਦੇ ਕਰੀਬ ਝਾੜ ਹੁੰਦਾ ਤੇ ਖਰਚੇ ਵੀ ਬਹੁਤ ਜ਼ਿਆਦੇ ਹੁੰਦੇ ਤੇ ਜਿਹੜੀਆਂ ਦੂਜੀਆਂ ਸਟੇਟਾਂ ਉੱਥੇ ਹੁਣ ਜੇ ਝਾੜ ਜਿਹੜਾ ਹੈਗਾ 10 ਮਣ ਹੁੰਦਾ ਤੇ ਖਰਚਾ ਵੀ ਜਿਹੜਾ ਹੈ ਉਹ 1000 2000 ਹੀ ਹੁੰਦਾ ਹੈ ਤੇ ਇਹ ਜਦੋਂ ਰਾਹਤ ਦਿੰਦੇ ਆ ਤੇ ਉਦੋਂ ਇਹ ਜਿਹੜੀਆਂ ਦੂਜੀਆਂ ਸਟੇਟਾਂ ਦੀਆਂ ਉਹਨੂੰ ਦੇਖ ਲੈਂਦੇ ਆ ਕਿ 10 ਮਣ ਝਾੜ ਹੈ ਤੇ 1000 2000 ਖਰਚਾ ਹੈ ਇਸ ਕਰਕੇ 5-7000 ਰੁਪਏ ਦੇ ਦਿਓ ਪਰ ਪੰਜਾਬ ਦੇ ਵਿੱਚ ਜਿਹੜਾ ਹੈਗਾ ਇਹ ਤੇ ਝਾੜ ਬਹੁਤ ਜ਼ਿਆਦਾ ਹੈ ਤੇ ਖਰਚੇ ਵੀ ਬਹੁਤ ਜ਼ਿਆਦੇ ਆ ਦੇ ਉਸ ਹਿਸਾਬ ਦੇ ਨਾਲ ਜਿਹੜਾ ਹੈ ਇਹ 1600 ਕਰੋੜ ਰੁਪਏ ਜਿਹੜਾ ਬਿਲਕੁਲ ਮਾਈਨਰ ਹੈ ਜਦਦਰ ਜੀ ਤੁਸੀਂ ਇਹ ਸਮਝਦੇ ਹੋ ਕਿ ਸੈਂਟਰ ਸਰਕਾਰ ਦੀ ਜਾਂ ਜਿਹੜੀ ਮਝੂਤਾ ਸਾਹਿਬ ਦੀ ਕੋਈ ਤਸਰ ਆਪਸ ਦੇ ਵਿੱਚ ਜਾਂ ਉਹਦਾ ਵੀ ਨਖਾਂ ਜਿਹੜਾ ਵਾ ਕਿ ਚਲਣਾ ਪਿਆ ਪੰਜਾਬੀ ਨੇ ਇਸ ਰੂਪ ਚ ਕਿ ਉਹਨਾਂ ਘੱਟ ਰੋ ਸੈਂਟਰ ਤੇ ਪੰਜਾਬ ਸਰਕਾਰ ਦਾ ਕੋਰਲੇਸ਼ਨ ਹੋਣਾ ਬੜਾ ਜ਼ਰੂਰੀ ਹੈ ਜਿਹੜਾ ਮੈਨੂੰ ਲੱਗਦਾ ਕਿ ਘਾਟ ਹੈ ਕਿਤੇ ਨਾ ਕਿਤੇ ਕੋਰਲੇਸ਼ਨ ਦੀ ਜਿਹੜੀ ਹੈ ਉਹ ਘਾਟ ਹੈ ਜਾ ਕਹਿ ਦਿਓ ਕਿ ਈਗੋ ਐ ਪ੍ਰੋਬਲਮ ਹੈ ਕੀ ਐ ਵੱਡੀ ਈਗੋ ਪ੍ਰੋਬਲਮ ਹੈ ਕੀ ਐ ਜਿਹਦਾ ਖਮਿਆਜ਼ਾ ਪੰਜਾਬ ਉੱਤੇ ਆ ਰਿਹਾ ਚ ਕੱਲ ਵੀ ਅੰਦਰ ਦੇ ਲਈ ਹੋ ਗਿਆ ਆ ਆਹ ਸਾਹਿਬ ਦਿੰਦੇ ਲੋਕਾਂ ਨੂੰ ਪੈਸੇ ਨਿਕਲ ਦਿੰਦੇ ਨੇ ਤੇ ਉਹਨਾਂ ਕੋਲੇ ਜਾਦੇ ਐ ਜੀ ਤੇ ਵੰਡ ਰਹੇ ਐ ਤੁਸੀਂ ਵੰਡ ਰਹੇ ਹੋ ਬੜੀ ਜੜੀ ਇਹ ਅਸੀਂ ਕਿਹੜਾ ਸਰਮਾਇਦਾਰ ਆ ਜੀ ਜਾਂ ਸਾਡੇ ਕੋਲ ਕਿਹੜਾ ਮਤਲਬ ਹੋਟਲਾਂ ਦਾ ਤੇ ਦੂਜਾ ਤੀਜਾ ਦਾ ਪੈਸਾ ਹੈਗਾ ਸਾਡੇ ਕੋਲੇ ਤਾਂ ਅਸੀਂ ਜਿਹੜਾ ਪਾਰਟੀ ਵਰਕਰਾਂ ਤੋਂ ਇਕੱਠਾ ਕੀਤਾ ਹੋਈ ਐ ਉਹ ਕਦੇ ਕਿਸਾਨਾਂ ਦੀ ਮਦਦ ਕਰਨ ਲੱਗਦੇ ਨੇ ਠੀਕ ਐ ਲਾ ਲੈਣੀ ਚਾਹੀਦੀ ਐ ਕਿਸਾਨਾਂ ਨੂੰ ਕਿਉਂਕਿ ਉਹ ਜ਼ਿਆਦਾ ਪੈਸਾ ਹੋਟਲਾਂ ਦਾ ਜਿਹੜਾ ਕੁਰਬਾਨੀ ਵਿੱਚ ਜਾ ਰਹੀ ਹੈ ਪੀਟੀਸੀ ਚੰਨਲ ਰਾਜਪ੍ਰਦੇਸ਼ਾਂ ਤੋਂ ਉਹ ਪੈਸਾ ਹੈ ਲੈ ਲੈਣਾ ਚਾਹੀਦਾ ਲੋਕਾਂ ਨੂੰ ਜੀ ਕਿ ਨਹੀਂ ਜਿਹੜਾ ਨਹੀਂ ਦੇ ਡਿਲੇ ਹੋ ਗਿਆ ਪੰਜਾਬ ਨੂੰ ਲੈ ਕੇ ਵਿਤਕਰੀ ਦੀ ਗੱਲ ਹੋ ਰਹੀ ਹੈ ਇਸ ਬਾਰੇ ਵਿਤਰੇ ਬਾਰੇ ਵੀ ਸਿਆਸਤ ਹੋ ਰਹੀ ਹੈ ਕਿ ਨਾ ਹੈ ਪਹਿਲਾਂ ਤਾਂ ਪੰਜਾਬ ਰੌਲਾ ਪਾਉਂਦਾ ਸੀ ਹੁਣ ਤਾਂ ਪੂਰੀ ਦੁਨੀਆ ਨੇ ਦੇਖ ਲਿਆ ਕਿ ਵਾਕਈ ਪੰਜਾਬ ਦੇ ਨਾਲ ਜਿਹੜਾ ਵਿਤਕਰਾ ਜਿਹੜਾ ਹੈ ਉਹ ਹੁੰਦਾ ਆਇਆ ਔਰ ਅੱਜ ਵੀ ਐਤਕੀ ਵੀ ਵਿਤਕਰਾ ਹੋ ਜਾਏਗਾ 1600 ਕਰੋੜ ਰੁਪਇਆ ਜਿਹੜੀ ਰਾਸ਼ੀ ਦਿੱਤੀ ਗਈ ਹੈ ਜੇ ਸਤਾਰਾ ਇਹ ਬਣਦਾ ਤੇ ਮੈਨੂੰ ਲੱਗਦਾ ਕਿ ਪਿੰਡਾਂ ਦੀ ਸੜਕ ਜਿਹੜੀ ਹੈ ਨਾ ਅਸੀਂ ਲੱਭੇ ਲੱਖ ਰੁਪਏ ਦੇ ਵਿੱਚ 1 ਕਿਲੋਮੀਟਰ ਵੀ ਨਹੀਂ ਬਣਦੀ ਜੀ ਮੁਕਮਲ ਹੁੰਦੀ ਤੇ ਇੰਨਾ ਵੱਡਾ ਸੜਕਾਂ ਦਾ ਜਿਹੜਾ ਟੁੱਟ ਭੱਜ ਹੋਈ ਹੈ ਸਕੂਲਾਂ ਦੀ ਟੁੱਟ ਭੱਜ ਹੋਈ ਹੈ ਲੋਕਾਂ ਦੇ ਘਰਾਂ ਦੀ ਟੁੱਟ ਭੱਜ ਹੋਈ ਹੈ ਦੁਕਾਨਾਂ ਦੀ ਟੁੱਟ ਭੱਜ ਹੋਈ ਹੈ ਕਾਰੋਬਾਰਾਂ ਦੀ ਹੋਈ ਹੈ ਕਿਸਾਨ ਕਿਸਾਨ ਪਰਿਵਾਰਾਂ ਦੇ ਘਰਾਂ ਦਾ ਜਿਹੜਾ ਨੁਕਸਾਨ ਹੋਇਆ ਹੈ ਕਿੰਨਾ ਮਤਲਬ ਨੁਕਸਾਨ ਹੈ ਤੇ ਉਹਦੇ ਮੁਕਾਬਲੇ ਤਾਂ 1600 ਕਰੋੜ ਰੁਪਏ ਕੁਝ ਵੀ ਨਹੀਂ ਮਤਲਬ ਆਪੋ ਕੋ ਹਿੰਦੀ ਨਹੀਂ ਆਤੀ ਹੋਗਾ ਮੇਰੀ ਰਿਸਰਚ ਕੀਤੀ ਪੰਜਾਬੀ ਕਰਦੇ ਆ ਇਹ ਤਾਂ estrangis ਸੁਲਮਾਨ ਜਨਕ ਪਾਸ਼ਾ ਜਿਹੜੀ ਹੈ ਜੇ ਮੈਨੂੰ ਨਹੀਂ ਪਤਾ ਕਿ ਇਸਤੇ ਮਲ ਹੋਈ ਹੈ ਕਿੰਨੀ ਹੋਈ ਪਰ ਇੱਕ ਦੇਸ਼ ਦਾ ਪ੍ਰਧਾਨ ਮੰਤਰੀ ਹੈ ਇੱਕ ਮੰਤਰੀ ਹੈ ਤੇ ਦੋਨੋਂ ਦਰਮਿਆਨੀ ਪਾਸ਼ਾ ਜਿਹੜੀ ਹੈ ਉਹ ਬਲੀ ਪੋਲਾਈਟਲੀ ਬੜੀ ਇੱਜ਼ਤ ਵਾਲੀ ਹੋਣੀ ਚਾਹੀਦੀ ਹੈ ਤੁਹਾਡੀ ਆਪਣੀ ਪਾਰਟੀ ਲੋਕੀ ਕੀਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਡਾਟੇ ਜਿਹੜੇ ਕਲੈਕਟ ਕੀਤੇ ਜਾਣ ਸਾਡੇ ਵਲੰਟੀਅਰ ਸਾਡੇ ਵਰਕਰਸ ਡਾਟੇ ਇਕੱਠੇ ਕਰ ਰਹੇ ਆ ਤੇ 10 ਕਰੋੜ ਰੁਪਇਆ ਰਖੜਾ ਸਾਹਿਬ ਨੇ ਅਨਾਉਂਸ ਕੀਤਾ ਹੈ ਸਾਡੀ ਪਾਰਟੀ ਵੱਲੋਂ ਉਹਦਾ ਵੀ ਜਿਹੜਾ ਵੰਡਣ ਕੀਤਾ ਜਾਊਗਾ ਰਵੀਂਦਰ ਸਿੰਘ ਸਾਡੀ ਪਾਰਟੀ ਦੇ ਵਿੱਚ ਨੇ ਚੰਡੀਗੜ੍ਹ ਤੋਂ ਉਹਨਾਂ ਨੇ ਵੀ ਸਾਨੂੰ ਕਾਫੀ ਪੈਸਾ ਦੇਣ ਦਾ ਜਿਹੜਾ ਹੈ ਉਹ ਵਚਨ ਕੀਤਾ ਹੈ ਤਾਂ ਅਸੀਂ ਚਾਹੁੰਦੇ ਹਾਂ ਕਿ ਡਾਟੇ ਕਲੈਕਟ ਕਰਕੇ ਇਹ ਨੁਕਸਾਨ ਦੀ ਪਰਪਾਈ ਜਿਹੜੀ ਹੈ ਇਹ ਕੀਤੀ ਜਾਏ ਔਰ ਲੰਬਾ ਸਮਾਂ ਇਸ ਸਵਾਵਾਵਾਂ ਜਾਰੀ ਰੱਖੀਏ ਤਾਂ ਜਮਾਤਰ ਪਰਿਵਾਰ ਜਿਹੜੇ ਹੈ ਉਹ ਉੱਠ ਨਹੀਂ ਖੜਉਂਦੇ ਆਤਮ ਨਿਰਪਰਨ ਨਹੀਂ ਹੋ ਜਾਂਦੇ ਤਾ ਉਹਦੇ ਲਈ ਅਸੀਂ ਜਿਵੇਂ ਹੁਣ ਡੀਜ਼ਲ ਦੀ ਲੋੜ ਪਈਗੀ 1 ਲੱਖ ਲੀਟਰ ਡੀਜ਼ਲ ਜਿਹੜਾ ਅਸੀਂ ਦੇਣ ਦਾ ਜਿਹੜਾ ਹੈਗਾ ਉਹ ਮਤਲਬ ਪਾਇਆ ਇੱਕ ਲੱਖ ਡੀਜ਼ਲ ਜਿਹੜਾ ਦੇਣਾ ਚਾਹੀਦਾ ਲੀਟਰ ਇਸ ਤੋਂ ਇਲਾਵਾ ਜਿਹੜੇ ਘਰਾਂ ਦੀ ਟੁੱਟ ਭੱਜ ਹੋਈ ਹੈ ਉਹਦੀ ਮੁਰੰਮਤ 'ਚ ਵੀ ਆਪਦਾ ਬਣਦਾ ਜੁਰਮਾਨਾ ਪਾਉਣਾ ਚਾਹੀਦਾ ਮੈਂ ਪਹਿਲਾਂ ਕਹਿ ਦਿਆਂ ਕਿ ਅਸੀਂ ਤਾਂ ਵਰਕਰਾਂ ਤੋਂ ਇਕੱਠੇ ਕਰਨੇ ਨੇ ਪੈਸੇ ਜਿਹੜੇ ਸਾਡੇ ਵਰਕਰਸ ਨੇ ਜਾਂ ਜਿਹੜੇ ਸਾਡੇ ਉਹਨਾਂ ਤੋਂ ਅਸੀਂ ਇਕੱਠੇ ਕਰਕੇ ਅਸੀਂ ਸਹਿਯੋਗ ਦੇਣਾ ਕੋਈ ਅਸੀਂ ਰਾਜੇ ਨਹੀਂ ਕੋਈ ਅਸੀਂ ਸਰਮਾਇਦਾਰ ਨਹੀਂ ਹੈ ਅਕਾਲ ਪੁਰਖ ਨੇ ਜਿੰਨੀ ਸਾਨੂੰ ਝੋਲੀ ਸੇਵਾ ਪਾਈ ਹੈ ਸਮਰੱਥਾ ਪਾਈ ਹੈ ਉਹਦੇ ਮੁਤਾਬਕ ਅਸੀਂ ਆ ਕੇ ਸੇਵਾ ਕਰਦੇ ਹਾਂ ਤੇ ਹੁਣ ਤੇ ਬਾਰਡਰ ਤੇ ਡੇਰਾਬਾਬਾ ਨਾਮਕ ਤੁਸੀਂ ਪਹੁੰਚੇ ਹੋ ਤੇ ਜਹਦਰ ਜੀ ਨੇ ਆਪਣੀ ਗੱਲ ਜਿਹੜੀ ਹੈ ਤੁਹਾਡੇ ਸਾਹਮਣੇ ਸਾਰੀ ਡਿਟੇਲ ਰੱਖੀ ਆ ਮੇਰੀ ਇੱਕ ਬੇਨਤੀ ਆ ਕਿ ਪੰਜਾਬ ਦੇ ਵਿੱਚ ਜਿੱਥੇ-ਜਿੱਥੇ ਹੜ ਆਇਆ ਹਜ਼ਾਰਾਂ ਏਕੜ ਜ਼ਮੀਨ ਪੰਚਾਇਤ ਦੀ ਆ ਤੇ ਪੰਚਾਇਤ ਦੀ ਜ਼ਮੀਨ ਕੋਈ 50 ਹਜ਼ਾਰ ਚ ਠੇਕੇ ਤੇ ਗਈ ਆ ਕੋਈ 70 ਹਜ਼ਾਰ ਤੇ ਗਈ ਆ ਔਰ ਲੋਕਾਂ ਨੇ ਦੋ ਦੋ 20 20 25 25 ਹਜ਼ਾਰੋਂ ਤੇ ਖਰਚ ਵੀ ਕੀਤਾ 70 780 80 ਹਜ਼ਾਰ ਲੋਕਾਂ ਦਾ ਖਰਚਾ ਆਇਆ ਤਾਂ ਉਹ ਡੁੱਬ ਗਿਆ ਜਿਹੜੀ ਖਰਾਬ ਹੋਈ ਜ਼ਮੀਨ ਆ ਪੰਚਾਇਤ ਦੀ ਮੈਂ ਉਹਦੀ ਗੱਲ ਕਰਨ ਰਿਹਾ 1200 ਕਿਲਾ ਤਾਂ ਇਕੱਲੇ ਤੁਹਾਡੇ ਕਲਾਂੌਰ ਚ ਜਿਹੜੀ ਝੋਨਾ ਸਾਰਾ ਮਾਰਿਆ ਗਿਆ ਇਸੇ ਤਰ੍ਹਾਂ 3 400 ਕਿਲਾ ਸਰਾਮਾਂ ਦੀ ਆ ਸਾਡੇ ਗਰਦਾਰਪੁਰ ਤੇ ਲਾਗੇ ਲਾਗੇ 2000 ਦੀ ਆ ਤੇ ਮਤਲਬ 4 500 ਕਿਲਾ ਜ਼ਮੀਨ ਘੱਟ ਤੋਂ ਘੱਟ ਵੀ ਹੋਊਗੀ ਪੰਜਾਬ ਦੇ ਵਿੱਚ ਪੰਚਾਇਤ ਦੀ ਜ਼ਮੀਨ ਜਿਹਦਾ ਮੁਆਵਜ਼ਾ ਸਰਕਾਰ ਨੇ ਲੈ ਲਿਆ ਹੋਇਆ ਤੇ ਫਸਲ ਮਾਰੀ ਗਈ ਆ ਅਸੀਂ ਬੇਨਤੀ ਕਰਦੇ ਆ ਪਜਾਤੋ ਮੁਆਵਜ਼ਾ ਵਾਪਸ ਕਰੋ ਨਹੀਂ ਤੇ 1 ਸਾਲ ਦੀ ਆਉਣ ਵਾਲੇ ਸਾਲ ਦੀ ਫਰੀ ਜਿਨ੍ਹਾਂ ਨੇ ਮੁਆਵਜ਼ਾ ਦਿੱਤਾ ਉਹਨਾਂ ਨੂੰ ਫਸਲ ਵੀ ਚੰਗੀ ਅਗਰ ਦਿੱਤੀ ਜਾਂਦੀ ਹੈ ਇੱਕ ਨੰਬਰ 2 ਜਿਹੜਾ ਆ 4-4 ਹਜ਼ਾਰ ਜਿਹੜੇ ਬੰਦੇ ਕੁਦਰਤ ਦੀ ਮਾਰ ਨਾਲ ਮਾਰੇ ਗਿਆ ਜਨਾ ਜਿਨ੍ਹਾਂ ਦੀਆਂ ਗਈਆਂ ਨੇ ਤੁਸੀਂ ਸ਼ਰਾਬ ਪੀਣ ਵਾਲਿਆਂ ਨੂੰ ਤਾਂ 10-10 ਕਰੋੜ ਦਿੱਤਾ 10-10 ਲੱਖ ਦਿੱਤਾ ਜਿਹੜੇ ਆਪ ਜਿਨ੍ਹਾਂ ਨੇ ਸੁਇਸਾਈਡ ਕੀਤਾ ਮਾਰੀ ਸ਼ਰਾਬ ਪੀ ਕੇ ਤੇ ਜਿਹੜੇ ਬੰਦੇ ਕੁਦਰਤ ਨੇ ਮਾਰੇ ਆ ਤੁਹਾਡੇ ਉਹਨਾਂ ਨੂੰ ਤੁਸੀਂ 4-4 ਲੱਖ ਦੇ ਦਿਓ ਘਟੋ ਘਟ ਉਹਨਾਂ ਦਾ ਵੀ ਮੁਆਵਜ਼ਾ ਜਿਹੜਾ ਉਹ 10-10 ਲੱਖ ਹੋਣਾ ਚਾਹੀਦਾ ਜਿਨ੍ਹਾਂ ਦੇ ਜਿਹੜੇ ਆਪਣੇ ਪਰਿਵਾਰ ਦੇ ਜੀ ਜਿਨ੍ਹਾਂ ਦੇ ਤੋਂ ਬਾਕੀ ਅਸੀਂ ਕਮੇਟੀਆਂ ਬਣਾ ਰਹੇ ਹਾਂ ਪਿੰਡਾਂ ਦੇ ਵਿੱਚ ਹਰ ਪਿੰਡ ਦਾ ਨਿਰਖਣ ਕਰਾਂਗੇ ਕਿ ਉਸ ਪਿੰਡ ਦੀ ਜ਼ਮੀਨ ਕਿੰਨਾ ਨੁਕਸਾਨ ਹੋਇਆ ਉਸ ਪਿੰਡ ਦੇ ਵਿੱਚ ਘਰਾਂ ਦਾ ਕਿੰਨਾ ਨੁਕਸਾਨ ਹੋਇਆ ਉੱਥੇ ਜਿਹੜੇ ਬੱਚੇ ਪੜਦੇ ਆ ਉਹਨਾਂ ਦੀ ਕੀ ਹਾਲਤ ਆ ਉੱਥੋਂ ਦਾ ਮਾਲ ਡੰਗਰ ਕਿੰਨੇ ਦਾ ਨੁਕਸਾਨ ਹੋਇਆ ਇਹ ਸਾਰੀਆਂ ਚੀਜ਼ਾਂ ਦਾ ਕਰਕੇ ਫਿਰ ਅਸੀਂ ਪਾਰਟੀ ਨੂੰ ਰਿਪੋਰਟ ਕਰਾਂਗੇ ਪ੍ਰਧਾਨ ਆਪਣੇ ਨੂੰ ਔਰ ਉਹਦੇ ਹਿਸਾਬ ਦੇ ਨਾਲ ਫਿਰ ਆਸਤੇ ਆਸਤੇ ਜਿਸ ਜਿਸ ਚੀਜ਼ ਦੀ ਜਿਹੜੇ ਪਿੰਚ ਲੋੜ ਹੋਊਗੀ ਜਿੱਥੇ ਡੀਜ਼ਲ ਦੀ ਲੋੜ ਹੋਊਗੀ ਡੀਜ਼ਲ ਪਹਚਾਵਾਂਗੇ ਜਿੱਥੇ ਖਾਦ ਦੀ ਲੋੜ ਹੋਊ ਖਾਦ ਪਹੁੰਚਾਵਾਂਗੇ ਜਿੱਥੇ ਬੀਆ ਦੀ ਲੋੜ ਹੋਊ ਬੀ ਪਹੁੰਚਾਵਾਂਗੇ ਜਿੱਥੇ ਰਿਪੇਅਰ ਮਕਾਨਾਂ ਦੀ ਕਰਨੀ ਉਹ ਕਰਾਂਗੇ ਜਿੱਥੇ ਬੱਚਿਆਂ ਦੀ ਸਕੂਲਾਂ ਵਾਲੇ ਬੱਚਿਆਂ ਦੀਆਂ ਗਰੀਬਾਂ ਦੀਆਂ ਕਿਤਾਬਾਂ ਉਹਨਾਂ ਦੀਆਂ ਵਰਦੀਆਂ ਦੀ ਕੋਈ ਲੋੜ ਹੋਊਗੀ ਉਹ ਵੀ ਦੇਵਾਂਗੇ ਜਿਹੜੀਆਂ ਜਿਹੜੀਆਂ ਚੀਜ਼ਾਂ ਦੀ ਜਿੱਥੇ ਜਿੱਥੇ ਲੋੜ ਹੋਊਗੀ ਜਿੱਥੇ ਕੋਈ ਪਹੁੰਚਾਉਣਾ ਹੋਇਆ ਚਾਰਾ ਪਹੁੰਚਾਉਣਾ ਹੋਇਆ ਹਾਲੀ ਤੱਕ ਉਹ ਵੀ ਪਹੁੰਚਾਵਾਂਗੇ ਔਰ ਸਾਰਾ ਅਸੈਸ ਕਰਕੇ ਅਸੀਂ ਜਿਹੜਾ ਲੋਕਾਂ ਦਾ ਪੈਸਾ ਦਸਾਂ ਨੌਹਾਂ ਦੀ ਕਿਰਤ ਹੈ ਉਹ ਉਹਦਾ ਸਹੀ ਇਸਤੇਮਾਲ ਕਰਾਂਗੇ ਕਿਉਂਕਿ ਜਿਸ ਤਰ੍ਹਾਂ ਪ੍ਰਧਾਨ ਸਰ ਨੇ ਦੱਸਿਆ ਕਿ ਸਾਡੇ ਕੋਲ ਕੋਈ ਬਹੁਤ ਲੁੱਟਮਾਰ ਦਾ ਮਾਲ ਹੈ ਨਹੀਂ ਅਸੀਂ ਤਾਂ ਦਸਾਂ ਨੌਂਾ ਦਿੱਕਤ ਕਰਨ ਵਾਲੇ ਸੁਧਾਰ ਲੋਕ ਸਾਡੇ ਨਾਲ ਆ ਜਿਹੜੇ ਲੋਕਾਂ ਨੂੰ ਅਮਦਰਦੀ ਆ ਉਹਨਾਂ ਨੇ ਪੈਸੇ ਪਾਰਟੀ ਨੂੰ ਦਿੱਤੇ ਆ ਤਾਂ ਅਸੀਂ ਸਾਰੇ ਜਿਹੜੇ ਉਹਨਾਂ ਦਾ ਸਤ ਪ੍ਰਯੋਗ ਕਰਾਂਗੇ ਉਹਨਾਂ ਦੀ ਦੁਰਵਰਤੋਂ ਨਹੀਂ ਕਰਾਂਗੇ ਦੂਜਿਆਂ ਕੋਲ ਤੇ ਪੀਟੀਸੀ ਚੈਨਲ ਵੀ ਨੇ ਕਈ ਕੋਚਾ ਉਹਨਾਂ ਦੇ ਕੋਲ ਉਹਨਾਂ ਦੇ ਕੋਲ ਹੋਟਲ ਵੀ ਬڑے ਬڑے ਵੱਡੇ ਨੇ ਉਹਨਾਂ ਕੋਲ ਸ਼੍ਰੋਮਣੀ ਕਮੇਟੀ ਦਾ ਵੀ ਬੜਾ ਮਾਲ ਆ ਇਸ਼ਕਾਰ ਕੇ ਅਸੀਂ ਉਹਨਾਂ ਨਾਲ ਕੋਈ ਕੰਪੈਰੀਸਨ ਤੇ ਨਹੀਂ ਕਰ ਸਕਦੇ ਉਹ ਰੌਲਾ ਜਿਆਦਾ ਪਾਉਂਦੇ ਹੁੰਦੇ ਆ ਤੇ ਕੰਮ ਘੱਟ ਕਰਦੇ ਹੁੰਦੇ ਆ ਅਸੀਂ ਰੌਲਾ ਪਾਉਣ ਵਾਲੇ ਹੈ ਨਹੀਂ ਅਸੀਂ ਕੰਮ ਕਰਕੇ ਦੱਸਾਂਗੇ ਬਨਾਨਕਾਰੀ ਹੋਣਾ ਪਰ ਸਾਡੀ ਦੇਖੀ ਵੀ ਦੁਬਾਰਾ ਕੀਤੀ ਆ ਬਾਤ ਨੂੰ ਸਾਡੀ ਸਾਰਿਆਂ ਦੀ ਝੂਟੀ ਬਣਦੀ ਹੈ ਕਿ ਜੋ ਜਿੰਨੇ ਜੋਗਾ ਹੈਗਾ ਉਹ ਪੂਰਾ ਜੋਰ ਲਾ ਕੇ ਇਹਦੇ ਮਤਤ ਕਰਨੀ ਹੈ ਅਜਿਹਾ ਲੋਕ ਹੋਈਏ ਇਹੀ ਫਲੱਡ ਚ ਸਾਡੇ ਕੋ ਆ ਜਾਂਦੇ ਤਾਂ ਸਾਡਾ ਵੀ ਨੁਕਸਾਨ ਹੋਣਾ ਸੀਗਾ ਅਸੀਂ ਇਹ ਸਮਝੀਏ ਵੀ ਸਾਡਾ ਸਾਂਝਾ ਥਰਾਂ ਦਾ ਤੇ ਸਾਰੇ ਜੋਰ ਲਾ ਕੇ ਇਹਦੇ ਮਤਤ ਕਰਨੀ ਚਾਹੀਦੀ ਹੈ ਉਹਦੇ ਤਹਿਤ ਅਜੇ ਇੱਥੇ ਆਏ ਆ ਤੇ ਜੇ ਗੁਰੂ ਕਿਰਪਾ ਕਰਦਾ ਸੱਚੇ ਪਾਸ਼ਾ ਮਿਹਰ ਕਰਦਾ ਤਾਂ ਹੀ ਤੁਸੀਂ ਮਤਤ ਕਰ ਸਕਦੇ ਹੋ ਜੇ ਤੁਹਾਡੇ ਕੋ ਕੁਝ ਨਾ ਹੋਵੇ ਪਹਿਲਾਂ ਤਾਮਲਾਡੂ ਦੇ ਸ਼ਰਮੀ ਆਏ ਸੀ ਉੱਥੇ ਵੀ ਸੀ ਜਾ ਕੇ ਤਰੇਬਣੇ ਇੱਕ ਮਹੀਨਾ ਲੱਗਿਆ ਸੀ ਸਾਡੇ ਭੈਣ ਜੀ ਕੋਲ ਵੀ ਉੱਥੇ ਗਏ ਸੀ ਕਿ ਤੇ ਹੋਰ ਵੀ ਤਕਰੀਬ ਸਾਡੇ ਦੇ ਚੋਂ ਬੰਦਾ ਗਿਆ ਸੀ ਸਰ ਤੇ ਕਿੰਨੀ ਮਤਕਾਰੇ ਹੜ ਪੀੜ ਦਾ ਵਾਸਤਾ ਤਕਰੀਬ 10 ਕਰੋੜ ਰੁਪਈਆ ਜੀ ਤੇ ਇਸੇ ਤਰ੍ਹਾਂ ਕਿਸਾਨ ਅੰਦੋਲਨ ਚ ਵੀ ਬਹੁਤ ਵੱਡਾ ਕੈਂਪ ਲਾਇਆ ਸੀ ਉੱਥੇ ਵੀ ਅਸੀਂ ਕੋਸ਼ਿਸ਼ ਕੀਤੀ ਆਪਣੇ ਹੱਥੀਂ ਕੰਮ ਕਰੀਏ ਇੱਥੇ ਵੀ ਸਾਡੀ ਕੋਸ਼ਿਸ਼ ਹੋ ਗਈ ਕਿ ਜਿੰਨੀ ਮਤਤ ਕਰਨੀ ਹੈ 10 ਕੋਟ ਦਾ ਵੀ ਚਾਹੇ 15 ਕਰੋੜ ਲੱਗੇ ਲੱਗੇ ਪਰ ਅਸੀਂ ਪੂਰੀ ਹੱਥੀਂ ਕੰਮ ਕਰੀਏ ਕਿਤੇ ਪੈਸਾ ਜੀ ਬੇਸਤ ਨਹੀਂ ਕਰਨਾ ਚਾਹੀਦਾ ਚਾ ਕੋਸ਼ਿਸ਼ ਕਰਾਂਗੇ ਬਾਕੀ ਦਾ ਗੁਰੂ ਨੇ ਕਰਨਾ ਚਾਹੀਦਾ ਹੈ ਪਾਸ਼ਾ ਨੇ ਕਰਨਾ ਹੈ ਅੱਜ ਤਾਂ ਹੀ ਅੱਜ ਅਗਿਆਨੀ ਹਰ ਇੱਕ ਜੀ ਨੂੰ ਕਿ ਵੀ ਜੇ ਕੋ ਸਾਡੀ ਸਾਡੀ ਟੀਮ ਤਰੀਮਤ ਕਿਣਾ ਚਾਹੀਏ ਕਿ ਦੇਖ ਕੇ ਸਾਡੇ ਜਿਹੜੇ ਬੰਦੇ ਨੇ ਕੈਂਪਰੇ ਦੇ ਵਿੱਚ ਨੇ ਉਹ ਕੋਸ਼ਿਸ਼ ਕਰ ਰਹੇ ਨੇ ਡਾਟਾ ਰਕਤ ਕਰਨ ਦੀ ਕਿ ਕਿਹੜੀ ਚੀਜ਼ ਦੀ ਗੱਲ ਚੁਰਚਾ ਉਹ ਚੀਜ਼ ਉਹਦੇ ਮੁਤਾਬਕ ਦਿੱਤੀ ਜਾਵੇ ਜਿੰਨੇ ਜਿਹੜੇ ਹੁਣ ਪਾਣੀਤਰ ਲੋੜਾ ਬਦਲ ਗਿਆ ਉਹਦੇ ਇਹ ਲੋੜਾਂ ਨੂੰ ਅਸੀਂ ਲੰਬੀਆਂ ਲਿਜਾਣੀਆਂ ਚਾਹੀਦੀਆਂ ਧੰਨਵਾਦ ਭਾਈਕੁਰਜੀ ਕਾ ਖਾਲਸਾ ਭਾਈਕੁਰਜੀ ਕੀ ਫਤਿਹ ਲਗਾਤਾਰ 1 ਮਹੀਨੇ ਤੋਂ ਪੰਜਾਬ ਦੇ ਲੋਕਾਂ ਦੀ ਜਿਹੜੀ ਬਹੁਤ ਵੱਡੀ ਸੰਕਟ ਦੀ ਘੜੀ ਪਈ ਹੈ ਔਰ ਉਸ ਸੰਕਟ ਦੀ ਘੜੀ ਦੇ ਵਿੱਚ ਪੰਜਾਬੀਆਂ ਨੇ ਘਰਾਂ ਤੋਂ ਬਾਹਰ ਨਿਕਲ ਨਿਕਲ ਕੇ ਭਾਵੇਂ ਉਹ ਕਿਤੇ ਵੀ ਵਸਦਾ ਸੀਗਾ ਬਾਹਰ ਆ ਕੇ ਹਰ ਦੁੱਖ ਦੇ ਨਾਲ ਇੱਕ ਦੂਜੇ ਨਾਲ ਸਾਂਝ ਪਾਈ ਇੱਥੋਂ ਤੱਕ ਕਿ ਪੰਜਾਬ ਤੋਂ ਬਾਹਰ ਰਹਿਣ ਵਾਲੇ ਜਿਹੜੇ ਸਾਡੇ ਪੰਜਾਬੀ ਭਰਾ ਸੀ ਸਿੱਖ ਭਰਾ ਸੀ ਸਿੱਖ ਜਥੇਬੰਦੀਆਂ ਸੀ ਭਾਵੇਂ ਉਹ ਕਿਸੇ ਸਟੇਟ 'ਚ ਹੋਣ ਮੇਰਾ ਕਿ ਅਲੈਕੀ ਹਾਰਿਕ ਨੇ ਇਹ ਸੋਚਿਆ ਕਿ ਜਿਸ ਤਰ੍ਹਾਂ ਪੰਜਾਬ ਵਾਲੇ ਘਰੇ ਆ ਸੀ ਉਸ ਤੋਂ ਵੱਧ ਘਰੇ ਔਰ ਇੰਨਾ ਦਰਦ ਲੈ ਕੇ ਆਏ ਐ ਕਿ ਤਨੋਂ ਮਨੋਂ ਤਨੋਂ ਸੇਵਾ ਜੜੀਆਂ ਨੂੰ ਚੱਕ ਲਈ ਔਰ ਕੋਈ ਵਰਗ ਨਹੀਂ ਪਿੱਛੇ ਰਹਿ ਗਿਆ ਤੇ ਅੱਜ ਵੀ ਜਿਹੜੀ ਅਸੀਂ ਆਏ ਆ ਭਾਵੇਂ ਸਾਰੇ ਦੋਆਬੇ ਵਾਲੇ ਪਾਸੇ ਸੁਲਤਾਨਪੁਰ ਲੋਧੀ ਮਖੂ ਜੀਰਾ ਜਾਂ ਕੱਗਰ ਇਹਨਾਂ ਦੇ ਦਰਵਾਜ਼ਾ ਪਟਿਆਲੇ ਦੇ ਵਿੱਚ ਇਹਨਾਂ ਨੇ ਜਿਸ ਤਰ੍ਹਾਂ ਪਟਿਆਲੇ ਦੀ ਸਾਰੀ ਸੇਵਾ ਸੰਭਾਲਣ ਵਾਸਤੇ ਕਿਹਾ ਇਸੇ ਤਰ੍ਹਾਂ ਅਸੀਂ ਅੱਜ ਬੜਾ ਦੁੱਖ ਲੱਗਾ ਜਦੋਂ ਅਸੀਂ ਉਹ ਚੱਲਦੇ ਆ ਰਹੇ ਸੀ ਸੁਣਦੇ ਸੀ ਸਾਰੇ ਹੇ ਭਾਈ ਪਰ 10 ਕਿਲੋਮੀਟਰ ਤੋਂ ਮੈਂ ਅਸੀਂ ਦੇਖ ਰਹੇ ਹਾਂ ਕਿ ਦੋਨੋਂ ਪਾਸਿਆਂ ਮੇਰੇ ਖਾਲ ਕੋਈ ਥੀਲਾ ਤੱਕ ਨਹੀਂ ਬਚਿਆ ਇਹ ਤਕਲੀਫ ਹੋਈ ਹੈ ਦੇਖ ਕੇ ਕਿ ਉਹ ਕਿਸਾਨ ਜਿਹੜਾ ਦੁਨੀਆ ਦਾ ਅੰਨ ਦਾਤਾ ਸੀ ਅੱਜ ਇਹ ਦੇਖ ਰਿਹਾ ਕਿ ਕੋਈ ਸਾਡੀ ਮਦਦ ਨਹੀਂ ਆਏਗਾ ਜਾਂ ਸਾਡਾ ਕੋਈ ਸਹਾਰਾ ਬਣੇਗਾ ਸਰਕਾਰਾਂ ਦੀ ਫੇਲਰ ਹੋਣ ਕਰਕੇ ਅੱਜ ਅਸੀਂ ਵੱਡੀ ਮਾਰ ਖਾਦੀ ਹੈ ਕਿਉਂਕਿ ਇਹ ਜੇ ਲੰਬੇ ਸਮੇਂ ਤੋਂ ਮੇਰੇ ਖਾਲ ਡੈਮ ਜਿਹੜਾ ਬਣਿਆ ਉਹਨੂੰ ਤਕਰੀਬਨ 75 ਸਾਲ ਹੋ ਗਏ ਮੈਨੂੰ ਨਹੀਂ ਲੱਗਦਾ ਕਿ ਕਦੇ ਕਿਸੇ ਨੇ ਸਫਾਈ ਕੀਤੀ ਹੋਵੇ ਦਰਿਆਵਾਂ ਦੀ ਕਦੇ ਕਿਸੇ ਨੇ ਸਾਫ਼ ਕੀ ਡੂੰਘੇ ਕਿਤੇ ਹੋਣ ਜਾਂ ਬੰਨਾਂ ਵੱਲ ਵੇਖਿਆ ਹੋਵੇ ਜੋ ਤੋਂ ਬੰਨ ਬਣੇ ਟੁੱਟਦੇ ਤਿਆਰੇ ਹੈ ਲੇਕਿਨ ਕਿਸੇ ਨੇ ਪੱਕੇ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਅੱਜ ਮੈਂ ਸੁਣੀ ਹੈ ਕਿ ਪ੍ਰਧਾਨ ਮੰਤਰੀ 1600 ਕਰੋੜ ਕਹਿ ਤੇ ਗਏ ਪਰ ਉਹ 1600 ਕਰੋੜ ਤੇ ਜਿਹੜੀ ਪੰਜਾਬ ਦੀ ਸਰਕਾਰ ਹੈ ਨੇ 1000 ਕਰੋੜ ਤੇ ਲਾ ਦੇਣਾ ਐਡਵਰਟਾਈਜ਼ਮੈਂਟ ਵਾਸਤੇ ਕਿ ਭੀਰ ਨੇ ਆਪਣੇ ਕੰਮ ਕਰਨੇ ਐ ਦੂਜੇ ਲੋਕਾਂ ਦਾ ਤਾਂ ਕੋਈ ਦੇਖਣਾ ਕੱਕ ਨਹੀਂ ਤੇ ਜਿਹੜੀ ਉਹ ਪੈਸਾ ਉਹ ਤੇ ਇਹ ਸਮਝੋ ਉਹਨਾਂ ਦੇ ਖੁੰਝਾਂ ਵਿੱਚ ਵਰਚਣਾ ਤੇ ਜਿਹੜਾ ਅਸਲੀ ਤਕਲੀਫ ਹੈ ਉਹਦੇ ਤੱਕ ਪਹੁੰਚਣ ਵਾਸਤੇ ਮੈਨੂੰ ਨਹੀਂ ਲੱਗਦਾ ਕਿ ਸਰਕਾਰ ਕੋਈ ਯਤਨ ਕਰੇ